ਤਾਂ ਪੰਜਾਬ ਪੁਲਿਸ ਦੇ ਹੱਥ ਇਸ ਵੇਲੇ ਵੱਡੀ ਕਾਮਯਾਬੀ ਲੱਗੀ ਹੈ। ਜੀ ਹਾਂ, ਦੱਸ ਦਈਏ ਕਿ ਪਟਿਆਲਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਅ, ਕਿਸ ਤਰੀਕੇ ਦੇ ਨਾਲ ਅੱਜ ਡਰੱਗ ਮਨੀ ਨੂੰ ਆ ਜਿਹੜਾ ਰਿਕਵਰ ਕੀਤਾ ਹੈ। ਜੀ ਹਾਂ, ਇਲਾਕਿਆਂ ਦੇ ਵਿੱਚੋਂ, ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਦਰਅਸਲ ਅਫੀਮ ਲਿਆ ਕੇ ਪੰਜਾਬ ਹਰਿਆਣਾ ਦੇ ਵਿੱਚ ਸਮਗਲ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਲਗਭਗ ਪੰਦਰਾਂ ਕਿਲੋ ਛੇ ਸੌ ਅੱਸੀ ਗ੍ਰਾਮ ਅਫੀਮ, ਦੋ ਲੱਖ ਤੀਹ ਹਜ਼ਾਰ ਦੀ ਡਰੱਗ ਮਨੀ ਹੈ ਜਿਹੜੀ ਰਿਕਵਰ ਕੀਤੀ ਗਈ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਵਰਤੀ ਜਾ ਰਹੀ ਕਰੇਟਾ ਗੱਡੀ ਨੂੰ ਵੀ ਪੁਲਿਸ ਨੇ ਅ, ਜ਼ਬਤ ਕਰ ਲਿਆ। ਪੁਲਿਸ ਦੁਆਰਾ ਦਿੱਤੀ ਜਾਣਕਾਰੀ ਦੇ ਮੁਤਾਬਕ ਅਮਰਜੀਤ ਸਿੰਘ, ਹਰਮਨਜੀਤ ਸਿੰਘ ਅਤੇ ਹਰਪ੍ਰੀਤ ਸਿੰਘ ਨੂੰ ਹੈ ਜਿਹੜਾ ਗ੍ਰਿਫਤਾਰ ਕੀਤਾ ਤੇ ਤਿੰਨੋਂ ਨੇ ਜਿਹੜੇ ਮੁਲਜ਼ਮ ਉਹ ਸੰਗਰੂਰ ਇਲਾਕੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਖਿਲਾਫ ਥਾਣਾ ਅ, ਵਿੱਚ ਕਹਿ ਸਕਦੇ ਹਾਂ ਕਿ ਐਨਡੀਪੀਐਸ ਤਹਿਤ ਮਾਮਲਾ ਹੈ ਜਿਹੜਾ ਦਰਜ ਕਰ ਲਿਆ ਗਿਆ। ਤਾਂ ਪੁਲਿਸ ਦੇ ਮੁਤਾਬਕ ਇਸ ਅਫੀਮ ਦੀ ਕੀਮਤ ਹੈ ਜਿਹੜੀ ਕਰੋੜਾਂ ਦੇ ਵਿੱਚ ਹੈ। ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਇੱਕ ਵੱਡੀ ਰਿਕਵਰੀ ਹੈ।
ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਕਾਫੀ ਸਮੇਂ ਤੋਂ ਬੜੀ ਸਰਗਰਮੀ ਨਾਲ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਟੇਟ ਗੌਰਮੈਂਟ ਦਾ ਇੱਕ ਇਨੀਸ਼ੀਏਟਿਵ ਆ, ਉਹਨੂੰ ਅਸੀਂ ਬੜੀ ਤਨਦੇਹੀ ਨਾਲ ਤੇ ਬੜੀ ਡੈਡੀਕੇਸ਼ਨ ਨਾਲ ਇਸ ਇਨੀਸ਼ੀਏਟਿਵ ਨੂੰ ਪੂਰਾ ਕਰ ਰਹੇ ਹਾਂ। ਇਸ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ 'ਚ ਇੱਕ ਕਾਫੀ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਜਦੋਂ ਕਿ ਪਟਿਆਲਾ ਪੁਲਿਸ ਦੀ ਤੇ ਕਾਊਂਟਰ ਇੰਟੈਲੀਜੈਂਸ ਯੂਨਿਟ ਪਟਿਆਲਾ ਦੀ ਸਾਂਝੀ ਟੀਮ ਨੇ ਇੱਕ ਸਾਂਝਾ ਆਪਰੇਸ਼ਨ ਕੀਤਾ। S P D Gurbans Bains, S P P B I Jasbir Singh, D S P counter intelligence Sanjeev Sagar ji, D S P Patran Inderpal, inspector Harpreet Singh counter intelligence unit Patiala ਤੇ ਪ੍ਰੋਬੇਸ਼ਨਰ ਡੀਐਸਪੀ ਜਿਹੜੇ ਕਿ ਐਸਐਚਓ ਘੱਗਾ ਲੱਗੇ ਆ ਰਸ਼ਵਿੰਦਰ ਸਿੰਘ। ਇਸ ਸਾਰੀ ਟੀਮ ਨੇ ਇਸ ਆਪਰੇਸ਼ਨ ਨੂੰ ਬੜੇ ਸਾਇੰਟੀਫਿਕਲੀ ਅੰਜਾਮ ਦਿੱਤੇ ਹੋਏ ਇੱਕ ਕਰੇਟਾ ਗੱਡੀ ਦਿੱਲੀ ਨੰਬਰ ਦੀ ਅਸੀਂ ਰਾਉਂਡ ਅਪ ਕੀਤੀ ਤੇ ਤਿੰਨ ਦੋਸ਼ੀ ਜਿਹੜੇ ਕਿ ਸੰਗਰੂਰ ਏਰੀਏ ਦੇ ਰਹਿਣ ਵਾਲੇ ਆ, ਉਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ। ਇਸ ਆਪਰੇਸ਼ਨ 'ਚ ਰੀਸੈਂਟ ਸਮੇਂ ਦੀ ਇੱਕ ਕਹਿ ਸਕਦੇ ਹਾਂ ਸਭ ਤੋਂ ਵੱਡੀ ਰੀਸੈਂਟ ਸਮੇਂ ਦੀ ਓਪੀਅਮ ਦੀ, ਅਫੀਮ ਦੀ ਰਿਕਵਰੀ ਹੈਗੀ ਆ, ਤਕਰੀਬਨ ਸੋਲਾਂ ਕਿਲੋ, ਪੰਦਰਾਂ ਕਿਲੋ ਤੇ ਚਾਰ ਸੌ ਗ੍ਰਾਮ ਦੇ ਲਾਗੇ ਓਪੀਅਮ ਇਸ ਸਾਂਝੀ ਟੀਮ ਨੇ ਰਿਕਵਰ ਕੀਤੀ।
ਐਂਡ ਦੋ ਲੱਖ ਤੀਹ ਹਜ਼ਾਰ ਦੇ ਲਾਗੇ ਡਰੱਗ ਮਨੀ ਜਿਹੜਾ ਆ, ਉਹ ਵੀ ਇਸ ਆਪਰੇਸ਼ਨ 'ਚ ਬਰਾਮਦ ਹੋਇਆ। ਇਹਦੇ 'ਚ ਤਿੰਨ ਐਕਿਊਜ਼ ਨੇ, ਤਿੰਨੇ ਐਕਿਊਜ਼ ਸੰਗਰੂਰ ਏਰੀਏ ਦੇ ਰਹਿਣ ਵਾਲੇ। ਤੇ ਵੇਖਣ ਵਾਲੀ ਗੱਲ ਇਹ ਆ ਕਿ ਪਹਿਲੀ ਵਾਰੀ ਰੀਸੈਂਟ ਸਮੇਂ 'ਚ ਜਿਹੜਾ ਨਾਰਥ ਈਸਟ ਇੰਡੀਆ, ਜਿਹੜਾ ਮਨੀਪੁਰ ਤੇ ਇੰਫਾਲ ਏਰੀਆ ਆ, ਬਿਲਕੁਲ ਨਾਰਥ ਈਸਟ ਜਿਹੜਾ ਆਪਾਂ ਕਹਿ ਸਕਦੇ ਹਾਂ, ਬਿਲਕੁਲ ਕਾਰਨਰ ਏਰੀਆ ਇੰਡੀਆ ਦਾ, ਉੱਥੋਂ ਇਹਨਾਂ ਨੇ ਕੰਟਰਾਬੈਂਡ ਅਰੇਂਜ ਕੀਤਾ ਸੀ ਤੇ ਇੰਨਾ ਲੰਬਾ ਸਫ਼ਰ ਤੈਅ ਕਰਕੇ ਇਹ ਇੱਥੇ ਉਹਨੂੰ ਸਪਲਾਈ ਕਰਨ ਪਹੁੰਚੇ ਸੀ। ਬਟ ਪਟਿਆਲਾ ਪੁਲਿਸ ਦੀ ਤੇ ਕਾਊਂਟਰ ਇੰਟੈਲੀਜੈਂਸ ਯੂਨਿਟ ਪਟਿਆਲਾ ਦੀ ਮੁਸਤੈਦੀ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਾ ਸਕਿਆ। ਇਸ ਕੰਟਰਾਬੈਂਡ ਦੀ ਜਿਹੜੀ ਇੰਟਰਨੈਸ਼ਨਲ ਮਾਰਕੀਟ ਵੈਲਿਊ ਹੈਗੀ ਆ, ਉਹ ਮੇਰੇ ਹਿਸਾਬ ਨਾਲ ਕਰੋੜਾਂ 'ਚ ਹੈਗੀ ਹੈ ਤੇ ਕਾਫੀ ਵੱਡੀ, ਮਤਲਬ ਤਕਰੀਬਨ ਸੋਲਾਂ ਕੇਜੀ ਓਪੀਐਮ ਅਸੀਂ ਰਿਕਵਰ ਕੀਤੀ। ਇਹ ਤਿੰਨੇ ਦੋਸ਼ੀ ਜਿਹੜੇ ਆ, ਇਹਨਾਂ ਦੇ ਅਮਰਜੀਤ ਸਿੰਘ, ਹਰਮਨਜੀਤ ਸਿੰਘ ਤੇ ਹਰਪ੍ਰੀਤ ਸਿੰਘ, ਇਹ ਤਿੰਨੇ ਸੰਗਰੂਰ ਏਰੀਏ ਦੇ ਰਹਿਣ ਵਾਲੇ। ਮੈਂ ਅੱਗੇ ਦੱਸਣਾ ਚਾਹਾਂਗਾ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟੇਟ ਗੌਰਮੈਂਟ ਦਾ ਇਨੀਸ਼ੀਏਟਿਵ ਹੈਗਾ ਹੈ, ਇਹਦੇ 'ਚ ਪਟਿਆਲਾ ਪੁਲਿਸ ਹਰ ਸੰਭਵ ਅੱਗੇ ਵੀ ਜਿਹੜਾ ਉਪਰਾਲਾ ਆ, ਉਹ ਕਰ ਰਹੀ ਹੈ। ਅਸੀਂ ਇਲੀਗਲੀ ਬਿਲਡ ਕੀਤੀਆਂ ਜਿਹੜੀਆਂ ਪ੍ਰੋਪਰਟੀਆਂ ਨੇ ਨਸ਼ਾ ਤਸਕਰਾਂ ਦੀਆਂ, ਉਹ ਅਸੀਂ ਡਿਮੋਲਿਸ਼ ਵੀ ਕਰਾਂਗੇ ਐਂਡ ਪੈਡਲਰਸ ਤੇ ਸਪਲਾਇਰਸ ਦੋਨਾਂ ਤੇ ਫੋਕਸ ਕਰਦੇ ਹੋਏ ਹਰੇਕ ਰਿਕਵਰੀ 'ਚ ਅਸੀਂ ਬੈਕਵਰਡ ਐਂਡ ਫਾਰਵਰਡ ਲਿੰਕੇਜ ਨੂੰ ਐਸਟੈਬਲਿਸ਼ ਕਰਾਂਗੇ ਕਿ ਕਿੱਥੋਂ ਕੰਟਰਾਬੈਂਡ ਨੂੰ ਪ੍ਰੋਕਿਉਰ ਕੀਤਾ ਸੀ ਤੇ ਕਿੱਥੇ ਅੱਗੇ ਸਪਲਾਈ ਕਰਨਾ ਸੀ। ਜਿਹੜੇ ਐਡਿਕਟਸ ਨੇ, ਜਿਹੜੇ ਇਸ ਕੋਹੜ 'ਚ, ਇਸ ਨਸ਼ਿਆਂ ਦੇ ਕੋਹੜ 'ਚ, ਇਹ ਮੈਂ ਬੇਸਿਕਲੀ ਇਹਨੂੰ ਇੱਕ ਬਿਮਾਰੀ ਵਜੋਂ ਵੇਖਦਾ ਹਾਂ ਤੇ ਕਿਸੇ ਵੀ ਬਿਮਾਰੀ ਦਾ ਇਲਾਜ ਸੰਭਵ ਹੈਗਾ ਹੈ ਤੇ ਸਟੇਟ ਗੌਰਮੈਂਟ ਦੇ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ, ਮਾਨਯੋਗ ਡੀਜੀਪੀ ਸਾਹਿਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਜਿਹੜੇ ਐਡਿਕਟਸ ਨੇ, ਉਹਨਾਂ ਨੂੰ ਅਸੀਂ ਸਿੰਪੈਥੀ ਦੀ, ਸਹਾਨੁਭੂਤੀ ਦੀ ਨਿਗਾਹ ਨਾਲ ਵੇਖਦੇ ਹੋਏ ਉਹਨਾਂ ਦਾ ਡੀ ਐਡਿਕਸ਼ਨ ਸੈਂਟਰਾਂ 'ਚ ਇਲਾਜ ਕਰਾਉਣਾ ਹੈ, ਓਟ ਸੈਂਟਰਾਂ 'ਚ ਇਲਾਜ ਕਰਾਉਣਾ ਹੈ, ਤਾਂ ਕਿ ਉਹ ਨਸ਼ਿਆਂ ਦੇ ਇਸ ਕੋਹੜ ਨੂੰ ਮੈਡੀਕਲੀ ਇਸ ਤੋਂ ਨਿਕਲ ਕੇ ਜਿਹੜੀ ਸਮਾਜ ਦੀ ਮੁੱਖ ਧਾਰਾ ਆ, ਉਹਦੇ 'ਚ ਸ਼ਾਮਿਲ ਹੋ ਸਕਣ। ਪਰ ਉਸ ਦੇ ਨਾਲ ਜਿਹੜੀ ਸਪਲਾਈ ਚੇਨ ਹੈਗੀ ਹੈ, ਸਪਲਾਈ ਚੇਨ ਨੂੰ ਮੁਕੰਮਲ ਤਰੀਕੇ ਨਾਲ ਤੋੜਨਾ ਪਟਿਆਲਾ ਪੁਲਿਸ ਦਾ ਟੀਚਾ ਆ। ਪਿਛਲੇ ਕਾਫੀ ਸਮੇਂ ਤੋਂ ਪਟਿਆਲਾ ਪੁਲਿਸ ਨੇ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਹੈ ਤੇ ਮੈਂ ਇਨਸ਼ੋਰ ਕਰਦਾ ਕਿ ਸੁਸਾਇਟੀ ਦੇ, ਮੀਡੀਆ ਦੇ ਤੇ ਸਮਾਜ ਦੇ ਹਰੇਕ ਐਸਪੈਕਟ ਦੇ ਕੋਆਪਰੇਸ਼ਨ ਨਾਲ, ਕੋਆਰਡੀਨੇਸ਼ਨ ਨਾਲ ਅਸੀਂ ਯੁੱਧ ਨਸ਼ਿਆਂ ਵਿਰੁੱਧ ਨੂੰ ਉਸ ਦੇ ਮੁਕੰਮਲ ਅੰਜਾਮ ਤੱਕ ਪਹੁੰਚਾਵਾਂਗੇ। Thank you.
ਕਰ ਰਹੇ ਹਾਂ ਜੀ। ਉਹ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਵੀ ਬਹੁਤ ਮਿਹਨਤ ਕੀਤੀ, ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਤੇ ਅਸੀਂ ਇਹ ਮਲਟੀ ਏਜੰਸੀ ਕੋਆਪਰੇਸ਼ਨ ਇਹਨੂੰ ਕਹਿ ਲਈਏ, ਤੇ ਦੇਖਾਂਗੇ ਸਾਰੀ ਅੱਗੇ ਪਿੱਛੇ ਕਿੱਥੋਂ ਕੀ, ਪਹਿਲਾਂ ਕਿੰਨੀਆਂ ਖੇਪਾਂ ਲੈ ਕੇ ਆਏ ਆ, ਅੱਗੇ ਕਿਹਨੂੰ ਦੇਣੀ ਸੀ, ਮਤਲਬ ਸਪਲਾਈ ਐਂਡ ਡਿਮਾਂਡ ਦੋਨੇ ਏਰੀਆਜ਼ ਨੂੰ ਹਿੱਟ ਕਰਾਂਗੇ ਅਸੀਂ।
ਇਹਨਾਂ ਦਾ ਪੁਰਾਣਾ ਕੋਈ ਰਿਕਾਰਡ ਜੀ?
ਹਾਂ, ਉਹ ਅਸੀਂ ਚੈੱਕ ਕਰਾ ਕੇ ਅ, ਬਹੁਤ ਛੇਤੀ ਇੱਕ ਸਪਲੀਮੈਂਟਰੀ ਮੀਡੀਆ ਬਰੀਫਿੰਗ ਕਰਾਂਗੇ, ਉਹਦੇ 'ਚ ਦੱਸਾਂਗੇ। ਹੋਰ ਕਿਸੇ ਦਾ ਸਵਾਲ ਜੀ ਕੋਈ?
ਸਰ, ਇਹ ਕਿੰਨੇ ਟਾਈਮ ਤੋਂ ਜਿਹੜਾ ਇਹ ਕਰ ਰਹੇ ਸੀ?
ਹਾਂ, ਉਹ ਮੈਂ ਜਿਵੇਂ ਦੱਸਿਆ, ਅਜੇ ਇੱਕ ਵਾਰੀ ਕਿਉਂਕਿ ਇਨਵੈਸਟੀਗੇਸ਼ਨ is on, ਤੇ ਸਾਰਾ ਉਹਨੂੰ ਸਟੱਡੀ ਕਰ ਲਈਏ, ਐਨਾਲਾਈਜ਼ ਕਰ ਲਈਏ, ਤੇ ਉਸ ਤੋਂ ਬਾਅਦ ਦੁਬਾਰੇ ਸਪਲੀਮੈਂਟਰੀ ਮੀਡੀਆ ਆ।
ਵੱਡੀ ਮਾਤਰਾ ਦੇ ਵਿੱਚ।
ਹੁਣ ਪਲੀਜ਼ ਇੱਕ ਵਾਰੀ ਇਹ ਸਟਿਲਸ ਕਰ ਲਓ।